ਆੜ੍ਹਤੀਏ ਵੱਲੋਂ ਮਾੜੀ ਕਣਕ ਸਪਲਾਈ ਕਰਨ ਦੇ ਮੁੱਦੇ ਉੱਤੇ ਸੰਗਰੂਰ ਪ੍ਰਸ਼ਾਸਨ ਵੱਲੋਂ ਸਖਤੀ ਦਿਖਾਈ ਗਈ ਹੈ। ਸੰਗਰੂਰ ਦੇ ਪ੍ਰਸ਼ਾਸਨ ਵੱਲੋਂ ਸਬੰਧਤ ਆੜ੍ਹਤੀਏ ਉੱਤੇ ਕਾਰਵਾਈ ਨੂੰ ਅਮਲੀ ਜਾਮਾ ਪਹਿਨਾਇਆ ਗਿਆ ਅਤੇ ਨੋਟਿਸ ਵੀ ਜਾਰੀ ਕੀਤਾ ਗਿਆ। ਮੀਡੀਆ ਨਾਲ ਗੱਲ ਕਰਦਿਆਂ ਐਫਸੀਆਈ ਦੇ ਇੰਸਪੈਕਟਰ ਨੇ ਦੱਸਿਆ ਕਿ ਜਿਸ ਟਰੱਕ ਵਿੱਚ ਮਾਲ ਲੋਡ ਹੋ ਕੇ ਆਇਆ ਸੀ, ਉਸ ਟਰੱਕ ਤੋਂ ਸਬੰਧਤ ਆੜ੍ਹਤੀਏ ਬਾਰੇ ਪਤਾ ਲੱਗ ਚੁੱਕਾ ਹੈ ਤੇ ਸਾਡੇ ਵੱਲੋਂ ਉਸ ਆੜ੍ਹਤੀਏ ਨੂੰ ਨੋਟਿਸ ਵੀ ਜਾਰੀ ਕਰ ਦਿੱਤਾ ਗਿਆ ਹੈ। ਆੜ੍ਹਤੀਏ ਦੀ ਇਸ ਮਾੜੀ ਕਾਰਗੁਜ਼ਾਰੀ ਤੋਂ ਨਾਖੁਸ਼ ਹੋਏ ਸੰਗਰੂਰ ਤੋਂ ਆਜ਼ਾਦ ਚੋਣ ਲੜ ਰਹੇ ਸਾਬਕਾ ਡੀਐਸਪੀ ਬਲਵਿੰਦਰ ਸਿੰਘ ਸੇਖੋਂ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਪੰਜਾਬ ਸਰਕਾਰ ਤੋਂ ਅਜਿਹੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ, ਤਾਂ ਜੋ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਹੋ ਸਕੇ। ਗੱਲਬਾਤ ਕਰਦਿਆਂ ਬਲਵਿੰਦਰ ਸਿੰਘ ਸੇਖੋਂ ਨੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ K Punjab News ਚੈਨਲ ਦੀ ਇਸ ਵਿਸ਼ੇਸ਼ ਰਿਪੋਰਟ ਦੇ ਵਿੱਚ।
ਨਾਮ ਹੈ ਜੀ?
ਬਿੱਕਰ ਸਿੰਘ ਹੈ ਜੀ, ਬਿੱਕਰ ਸਿੰਘ।
ਬਿੱਕਰ ਸਿੰਘ ਜੀ, ਕੀ ਮਾਮਲਾ ਹੋਇਆ?
ਕੀ ਕੰਮ ਕਰਦੇ ਹੋ?
ਹਾਂਜੀ, ਪੂਰੀ ਲੇਬਰ 'ਚ ਕੰਮ ਕਰਦਾ ਜੀ ਮੈਂ।
ਕੀ ਮਾਮਲਾ ਹੋਇਆ ਅੱਜ?
ਸਰ, ਪਤਾ ਹੀ ਹੈ ਜੀ, 50-50 ਗੱਟੇ ਲੂਜ਼ ਬਹੁਤ ਖਰਾਬ ਆ ਰਹੇ ਨੇ ਫੂਸ ਦੇ ਨਾਲ। ਅਸੀਂ ਸਰ ਜੀ ਨੂੰ ਪਹਿਲਾਂ ਦਿਖਾਈਆਂ ਤੇ ਆਹ ਬੁਲਾ ਕੇ ਪੱਤਰਕਾਰ ਅਸੀਂ ਬੁਲਾਇਆ, ਮੈंने ਬੁਲਾਇਆ ਪੱਤਰਕਾਰ, ਕੋਈ ਇਹ ਸੁਣਵਾਈ ਨਹੀਂ ਕਰਦਾ, ਮਹਿਕਮਾ ਕੋਈ ਸੁਣਵਾਈ ਨਹੀਂ ਕਰਦਾ। ਜਦੋਂ ਕੰਡੇ ਤੇ ਵੇਟ ਘਟਦਾ ਹੈ, ਇਹ ਕੀ ਕਰਦੇ ਨੇ ਤਾਂ ਰਾਡ ਫਸਾ ਲੈਂਦੇ ਨੇ, ਦਾ ਸਟਾਫ ਆ ਉਹਨੂੰ ਪੂਰਾ ਕਰਦਾ, ਨਹੀਂ 10-10 ਬੰਦੇ ਇਹ ਵਿੱਚ ਚੜਾਉਂਦੇ ਨੇ ਗੱਡੀ ਦੇ। ਇਹ ਰਲ ਮਿਲ ਕੇ ਰਲੀ ਮਿਲੀ ਭੁਗਤ ਹੋ ਰਹੀ ਹੈ, ਨਹੀਂ ਆ ਨਹੀਂ ਸਕਦਾ। ਅਸੀਂ ਇਹਨਾਂ ਨੂੰ ਕਹਿੰਦੇ ਵੀ ਸਿੱਧੀਆਂ ਸਪੈਸ਼ਲਾਂ ਨਾ ਭਰਾਓ, ਗੰਦ ਆਉਂਦਾ, ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਅੱਜ ਜਦੋਂ ਅਸੀਂ ਪੱਤਰਕਾਰ ਬੁਲਾ ਕੇ ਉਰੇ ਇਹ ਫੜੇ ਨੇ, ਪਹਿਲੀ ਵੀ ਸਪੈਸ਼ਲ ਅਸੀਂ ਰੋਕੀ ਸੀ, ਇਹਨਾਂ ਨੇ ਕੋਈ ਸੁਣਵਾਈ ਨਹੀਂ ਕਰੀ।
ਕੀ ਨਾਮ ਹੈ ਤੇ ਕੀ ਅਹੁਦਾ ਤੇ ਅੱਜ ਦਾ ਕੀ ਮਾਮਲਾ ਜੀ?
ਰਜੇਸ਼ ਬਾਂਸਲ ਮੇਰਾ ਨਾਮ ਹੈ ਜੀ, ਇੰਸਪੈਕਟਰ ਮੈਂ ਪਨਗਰੇਨ ਸੰਗਰੂਰ ਬਤੌਰ ਇੰਚਾਰਜ ਮੈਂ ਕੰਮ ਕਰ ਰਿਹਾ ਜੀ। ਅੱਜ ਜਿਹੜਾ ਮਸਲਾ ਜੀ, ਇਹ ਇੱਕ ਸਪੈਸ਼ਲ ਭਰੀ ਜਾ ਰਹੀ ਹੈ ਸੱਤ ਮੰਡੀਆਂ ਦੇ ਵਿੱਚੋਂ ਤੇ ਡਾਇਰੈਕਟ ਡਿਲੀਵਰੀ ਮੰਡੀਆਂ ਦੇ ਵਿੱਚੋਂ ਐਫਸੀਆਈ ਨੂੰ ਦਿੱਤੀ ਜਾ ਰਹੀ ਹੈ। ਉਹਦੇ ਵਿੱਚ ਸਾਡੇ ਕੋਲੇ ਘੰਟਾ ਕੁ ਪਹਿਲਾਂ ਇਹ ਧਿਆਨ 'ਚ ਲਿਆਂਦਾ ਗਿਆ ਵੀ ਕੁਝ ਟਰੱਕਾਂ ਦੇ ਵਿੱਚ ਜਿਹੜੀਆਂ ਫੂਸ ਦੀਆਂ ਬੋਰੀਆਂ ਉਹ ਪਾਈਆਂ ਗਈਆਂ, ਤੇ ਫਿਰ ਉਹ ਟਰੱਕ ਨੰਬਰ ਜਦੋਂ ਚੈੱਕ ਕੀਤਾ ਤਾਂ ਉਹ ਸੰਗਰੂਰ ਦਾ ਆੜ੍ਹਤੀਆ ਸੀ, ਜਸਰਾਓ ਟ੍ਰੇਡਿੰਗ ਕੰਪਨੀ, ਉਹ ਟਰੱਕ ਉੱਥੋਂ ਭਰ ਕੇ ਆਏ ਸੀਗੇ। ਤਾਂ ਉਹਦੇ ਵਿੱਚ ਇੱਥੇ ਜਦੋਂ ਲੇਬਰ ਦੁਆਰਾ ਜਾਂ ਐਫਸੀ ਦੁਆਰਾ, ਸਟਾਫ ਦੁਆਰਾ ਚੈਕਿੰਗ ਕਰਨ ਦੌਰਾਨ ਉਹ ਫੂਸ ਦੀਆਂ ਬੋਰੀਆਂ ਕੁਝ ਟਰੱਕਾਂ ਦੇ ਵਿੱਚ ਪਾਈਆਂ ਗਈਆਂ, ਤੇ ਉਸ ਤੋਂ ਬਾਅਦ ਉਹ ਜਿਹੜੀਆਂ ਬੋਰੀਆਂ ਨੇ, ਉਹ ਟਰੱਕ ਨੇ ਸਾਰੇ ਉਹਨਾਂ ਨੂੰ ਵਾਪਸ ਆੜ੍ਹਤੀ ਨੂੰ ਕੀਤੇ ਗਏ ਨੇ, ਤੇ ਸਰਕਾਰੀ ਹਦਾਇਤਾਂ ਅਨੁਸਾਰ ਜਿਹੜਾ ਉਹਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ ਤੇ ਉਹਦੇ ਤੇ ਜਿਹੜੀ ਬਣਦੀ ਕਾਰਵਾਈ ਹੈ ਆੜ੍ਹਤੀ ਉੱਤੇ, ਕਿਉਂਕਿ ਮੰਡੀ ਦੇ ਵਿੱਚ ਪਰਚੇਜ ਤੋਂ ਬਾਅਦ ਜਿਹੜੀ ਉਹਦੀ ਫਸਲ ਦੀ ਭਰਾਈ ਕਰਨੀ ਹੈ ਜਾਂ ਉਹਦਾ ਵਜਨ ਮੇਨਟੇਨ ਕਰਨਾ ਹੈ, ਉਹ ਆੜ੍ਹਤੀ ਦੀ ਜ਼ਿੰਮੇਵਾਰੀ ਹੈ। ਤੇ ਉਹ ਸਿੱਧੀ ਉੱਥੋਂ ਆ ਰਹੀ ਹੈ 55,000 ਬੋਰੀ, ਇਸ ਸਪੈਸ਼ਲ ਲਾਈਨ ਅਸੀਂ ਭੇਜਣੀ ਹੈ ਜਿੱਥੇ ਵੀ ਜਾਊਗੀ ਇਹ। ਤੇ ਇਸ ਤਰੀਕੇ ਨਾਲ ਜਿਹੜਾ ਵੀ ਉਹਨੇ ਗਲਤ ਕੰਮ ਕੀਤਾ ਹੈ, ਆਪ ਸਰਕਾਰ ਨੂੰ ਮਤਲਬ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਵਜਨ ਦੀ ਗੱਲ ਕਰੀਏ ਇੰਸਪੈਕਟਰ ਸਾਹਿਬ, ਵਜਨ ਵੀ ਘੱਟ ਆ ਰਿਹਾ ਹੈ, ਇਹ ਇੱਕ ਇੱਕ ਬੋਰੀ 7-7, 8 ਕਿਲੋ ਵਜਨ ਘੱਟ ਹੈ।
ਦੇਖੋ, ਜਿਹੜਾ ਵਜਨ ਹੈ, ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਆੜ੍ਹਤੀ ਦੁਆਰਾ ਉਹਨੇ ਭਰਨਾ ਹੈ ਤੇ ਉਹਦੇ ਦੁਆਰਾ ਇਹਨੂੰ ਪੂਰਾ ਕੀਤਾ ਜਾਣਾ ਹੈ।
ਕੀ ਉਹਦੇ ਕੀ ਕਾਰਵਾਈ ਹੋਊਗੀ ਜੀ ਹੁਣ ਜਦੋਂ ਇਹ ਚੋਰੀ ਫੜੀ ਗਈ ਉਹਦੀ?
ਜੀ ਹਾਂ।
ਟਰੱਕ ਵਾਪਸ ਭੇਜ ਦੇ ਜੀ?
ਟਰੱਕ ਵਾਪਸ ਭੇਜੇ ਗਏ ਨੇ।
ਕਿਉਂ ਭੇਜੇ ਗਈ ਉਹਦੀ ਕਾਰਵਾਈ ਕਦੋਂ?
ਕਿਉਂਕਿ ਕਾਰਵਾਈ ਤੋਂ ਬਾਅਦ ਹੀ ਹੋਣਾ ਜੀ। ਟਰੱਕ ਦੇਖੋ ਸਪੈਸ਼ਲ ਜਾਣੀ ਹੈ ਦੂਜੀ ਸਟੇਟ ਦੇ ਵਿੱਚ, ਇਹਦੇ ਵਿੱਚ ਆਪਾਂ ਉਹ ਮਾਲ ਤਾਂ ਜਿਹੜਾ ਫੜਿਆ ਗਿਆ ਉਹ ਤਾਂ ਨਹੀਂ ਭੇਜਿਆ ਜਾ ਸਕਦਾ।
ਜਦੋਂ ਟਰੱਕ ਆਉਂਦੇ ਨੇ ਕਿ ਚੈੱਕ ਨਹੀਂ ਕੀਤਾ ਜਾਂਦਾ ਉਹਨਾਂ ਦਾ?
ਕੱਲੀ ਕੱਲੀ ਬੋਰੀ ਚੈੱਕ ਕਰਨਾ ਕੋਈ ਸੰਭਵ ਨਹੀਂ ਹੈ। ਵਜਨ ਚੈੱਕ ਕੀਤਾ, ਟਰੱਕ ਦਾ ਪੂਰੇ ਦਾ ਵਜਨ ਕੀਤਾ ਜਾਂਦਾ ਜੀ।
ਗੱਡੀ ਭਰੀ ਖੜੀ ਆ, ਇਹਦਾ ਕੀ ਹੋਊਗਾ ਜੀ? ਇਹਨਾਂ ਦੀਆਂ ਬੋਗੀਆਂ ਚੈੱਕ ਕਰੀਆਂ ਜਾਣੀਆਂ?
ਕਿਹੜੇ ਜੀ?
ਆਹ ਜਿਹੜੀ ਇਹ
ਜਿਹੜਾ ਮਾਲ ਗੱਡੀ ਭਰੀ ਖੜੀ ਹੈ ਜੀ।
ਨਹੀਂ ਨਹੀਂ, ਇਹਦੀ ਚੈਕਿੰਗ ਕਿਹਦੇ ਜੀ?
ਘੱਟ ਹੈ ਜੀ।
ਜੇ ਆਪਾਂ ਗੱਲ ਕਰੀਏ ਕਿ ਜਿਸ ਤਰ੍ਹਾਂ ਮਾਲ ਗੱਡੀ ਭਰੀ ਪਈ ਹੈ, ਕੀ ਇਹ ਚੈਕਿੰਗ ਹੋਊਗੀ ਜੀ ਇਹਦੀ ਦੁਬਾਰਾ?
ਭਰੀ ਪਈ ਹੈ। ਦੇਖੋ ਤੁਸੀਂ ਗੱਲ ਨੂੰ ਥੋੜਾ ਸਮਝੋ ਵੀ ਇਹ ਇੱਕ ਹਰੇਕ ਟਰੱਕ ਦਾ ਕੰਡਾ ਖਾਲੀ ਭਰੇ ਦਾ ਹੋ ਕੇ ਆਉਂਦਾ ਹੈ। ਜਿਹੜਾ ਟਰੱਕ ਦਾ ਵਜਨ ਬਣਦਾ 300 ਬੋਰੀ ਇੱਕ ਟਰੱਕ 'ਚ ਪੈ ਰਹੀ ਹੈ, ਉਹਦਾ ਵਜਨ 150 ਕੁਇੰਟਲ ਆਉਣਾ ਚਾਹੀਦਾ। ਜੇ ਉਹ ਵਜਨ ਘੱਟ ਆਊਗਾ ਤਾਂ ਉਸ ਆੜ੍ਹਤੀਏ ਦੀ ਉਨੀ ਪੇਮੈਂਟ ਘੱਟ ਲਈ ਜਾਊਗੀ। ਇਹ ਟਰੱਕ ਕੱਲਾ ਕੱਲਾ ਤੁਲ ਕੇ ਆਇਆ, ਕੱਲੀ ਕੱਲੀ ਬੋਰੀ ਤੋਲਣਾ ਕਿਸੇ ਵੀ ਸੰਭਵ ਨਹੀਂ ਹੈ, ਨਾ ਕੱਲੀ ਕੱਲੀ ਬੋਰੀ ਚੈੱਕ ਕਰਨਾ ਸੰਭਵ ਹੈ। 55,000 ਬੋਰੀ 8 ਘੰਟਿਆਂ ਦੇ ਵਿੱਚ ਭਰ ਕੇ ਲੋਡ ਕਰਕੇ ਭੇਜਣੀ ਹੈ ਤਾਂ ਉਹ ਇਹ ਸੰਭਵ ਨਹੀਂ ਹੈ।
ਨਹੀਂ, ਤੁਹਾਨੂੰ ਨਹੀਂ ਲੱਗਦਾ ਕਿ ਸਿਹਤ ਨਾਲ ਖਿਲਵਾੜ ਹੋਊਗਾ ਜੇ ਕੋਈ ਫਿਰ ਕੀ ਆੜ੍ਹਤੀਏ ਦੇ ਖਿਲਾਫ ਕੀ ਐਕਸ਼ਨ ਲਊਗਾ ਕਿ ਆੜ੍ਹਤ ਕੈਂਸਲ ਕੀਤੀ ਜਾਊਗੀ?
ਬਿਲਕੁਲ, ਬਿਲਕੁਲ ਹੋਊਗਾ ਜੀ, ਬਿਲਕੁਲ ਹੋਊਗਾ। ਉਹਦਾ ਲਾਇਸੈਂਸ ਸਸਪੈਂਡ ਕੀਤਾ ਜਾਊਗਾ ਜੀ ਤੇ ਉਹਦੇ ਉੱਤੇ ਜੋ ਵੀ ਕਾਰਵਾਈ ਹੈ ਇਹਦੇ ਮਾਰਕੀਟ ਕਮੇਟੀ ਦੇ ਹਦਾਇਤਾਂ ਅਨੁਸਾਰ ਆੜ੍ਹਤੀਏ ਦਾ ਲਾਇਸੈਂਸ ਮਾਰਕੀਟ ਕਮੇਟੀ ਦੁਆਰਾ ਜਾਰੀ ਕੀਤਾ ਜਾਂਦਾ, ਉਹ ਕਾਰਵਾਈ ਸਵੇਰ ਤੱਕ ਉਹਦੇ ਉੱਤੇ ਕਰ ਦਿੱਤੀ ਜਾਊ।
ਸਰ, ਜੋ ਅਫਸਰ ਇੱਥੇ ਚੈੱਕ ਕਰ ਰਿਹਾ ਹੁੰਦਾ ਉਹ ਤੇ ਕੀ ਕਾਰਵਾਈ ਹੋਊਗੀ?
ਕਿਤੇ ਜੀ?
ਜਿਹੜਾ ਇੱਥੇ ਮੌਕੇ ਦਾ
ਮੌਕੇ ਦਾ ਅਫਸਰ ਹੁੰਦਾ।
ਦੇਖੋ ਉਹਦੇ ਤੇ ਕੀ ਹੈ, ਦੇਖੋ ਜੋ ਪਿੱਛੇ ਭਰ ਕੇ ਉਹ ਚੈੱਕ ਕਰ ਰਿਹਾ, ਜੋ ਜੋ ਕਮੀ ਪੇਸ਼ੀ ਉਹਨੇ ਕੱਢ ਕੇ ਦੱਸੀ ਹੈ, ਉਹ ਉਹਨੇ ਲੋਕਾਂ ਨੂੰ ਦੱਸਿਆ ਵੀ ਇਹ ਗਲਤ ਮਾਲ ਭੇਜਿਆ ਗਿਆ, ਉਹਨੂੰ ਵਾਪਸ ਭੇਜਿਆ ਗਿਆ, ਉਹਦੇ ਤੱਕ ਕਾਹਦਾ ਐਕਸ਼ਨ ਕੀਤਾ
ਇੱਕ ਕੁਐਸਚਨ ਮੈਂ ਸਰ ਕਾਮਨ ਕਰ ਦਿੰਦਾ ਕਿ ਦੋ ਬੋਰੀਆਂ ਜਾਂ ਤੁਸੀਂ ਵੇਟ ਕਰਾਇਆ, 6-6 ਕਿਲੋ, 7-7 ਕਿਲੋ ਘੱਟ ਨਿਕਲਿਆ।
ਜੀ, ਜੀ।
ਇਹ ਕੀ ਗਰੰਟੀ ਹੈ ਕਿ ਬਾਕੀ ਚ ਘੱਟ ਨਹੀਂ ਹੋਊਗਾ?
ਵੀਰ ਜੀ, ਜਿਹੜਾ ਕੰਡਾ ਹੋ ਗਿਆ ਟਰੱਕਾਂ ਦਾ, ਮੈਂ ਉਹਦਾ ਫਿਰ ਵਜਨ ਉੱਥੇ ਘੱਟ ਵੀ ਆਇਆ ਹੋਊਗਾ ਜੀ।
ਇਹ ਵੀ ਕੰਡਾ ਹੋ ਕੇ ਆਇਆ ਸੀ। ਨਹੀਂ ਆਇਆ ਹੋਇਆ, ਮੈਂ ਦੱਸਦਾ ਤੁਹਾਨੂੰ ਕੀ
ਵੀਰ ਜੀ ਤੁਸੀਂ
ਮੈਂ ਜੀ ਬਲਵਿੰਦਰ ਸੇਖੋਂ ਹਾਂ, ਸਾਬਕਾ ਡੀਐਸਪੀ ਹਾਂ, ਇੱਥੋਂ ਆਜ਼ਾਦ ਇਲੈਕਸ਼ਨ ਵੀ ਲੜ ਰਿਹਾ। ਤੁਹਾਡੇ ਜੋ ਕੁਝ ਚੱਲ ਰਿਹਾ ਪੰਜਾਬ ਵਿੱਚ ਲੁੱਟ ਖੋਹ ਜਿਹੜੀ, ਉਹਦੇ ਜਿਹੜੇ ਨੰਗੇ ਚਿੱਟੇ ਸਬੂਤ ਹੈ ਉਹ ਇਹ ਸਾਹਮਣੇ ਤਾਂ ਆਉਣ ਲੱਗੇ ਕਿ ਅਸੀਂ ਇਹਨਾਂ ਚੀਜ਼ਾਂ ਦੀ ਕੇਅਰ ਕਰਨ ਲੱਗੇ। ਅੱਜ ਇੱਥੇ ਮੈਸੇਜ ਗਿਆ ਸਾਨੂੰ, ਇੱਥੋਂ ਹੀ ਜਿਹੜੀ ਲੇਬਰ ਸੀਗੀ ਉਹਨਾਂ ਨੇ ਵੀਡੀਓ ਭੇਜੀ ਬਣਾ ਕੇ ਵੀ ਇੱਥੇ ਟਰੱਕ ਆਏ ਹੈ ਜਿਨ੍ਹਾਂ ਵਿੱਚ ਘੱਟ ਵਜਨ ਵਾਲਾ ਹੈ ਤੇ ਫੂਸ ਭਰਿਆ ਹੋਇਆ ਕਣਕ ਦੀ ਜਗ੍ਹਾ ਤੇ। ਇਹ ਗੁਜਰਾਤ ਦੇ ਆ ਰਹੀ ਹੈ ਟ੍ਰੇਨ ਔਰ ਪਨਗਰੇਨ ਦਾ ਜਿਹੜਾ ਸਮਾਨ ਹੈ ਪੰਜਾਬ ਗਵਰਨਮੈਂਟ ਦਾ, ਠੀਕ ਹੈ। ਤੇ ਉਹ ਤਾਂ ਇੱਕ ਕ੍ਰਾਈਮ ਅੱਡ ਹੋ ਗਿਆ ਕਿ ਚਾਰ ਟਰੱਕ ਇੱਥੋਂ ਵਾਪਸ ਗਏ ਹੈ, ਕਿਹਨੇ ਭੇਜੇ ਸੀ, ਵੇਟ ਕਿਵੇਂ ਉਹਦਾ ਪੂਰਾ ਹੋਇਆ ਸੀਗਾ, ਉਹ ਇੱਕ ਅਲੱਗ ਜਾਂਚ ਦਾ ਵਿਸ਼ਾ ਹੈ, ਜਿਹੜਾ ਕੰਮ ਹੈ ਪੁਲਿਸ ਨੇ ਕਰਨਾ। ਜੇ ਇੱਥੋਂ ਦੀ ਪੁਲਿਸ ਨੇ ਨਹੀਂ ਕਰਨਾ ਤਾਂ ਰੇਲਵੇ ਪੁਲਿਸ ਕਰ ਲੂਗੀ, ਜੁਰਿਸਡਿਕਸ਼ਨ ਰੇਲਵੇ ਪੁਲਿਸ ਦੀ 'ਚ ਅਸੀਂ ਖੜੇ ਹਾਂ, ਠੀਕ ਹੈ। ਉਹ ਕੰਮ ਹੈ ਉਹਨਾਂ ਦਾ ਦੇਖਣਾ ਕਿ ਇਹ ਕਿਹਦੇ ਟਰੱਕ ਆਏ ਸੀ ਤੇ ਕੀ ਜਿਹੜਾ ਹੈਗਾ ਇਹਦੇ ਤੇ ਅਗਲੀ ਕਾਰਵਾਈ ਕਰਨੀ ਬਣਦੀ ਹੈ। ਈਵਨ ਇਸ ਦੇ ਬਾਵਜੂਦ ਵੀ ਡੀਸੀ ਜਿਹੜਾ ਸੰਗਰੂਰ ਹੈ ਉਹ ਓਵਰਆਲ ਜਿਹੜਾ ਹੈਗਾ ਉਹ ਇੰਚਾਰਜ ਹੈ, ਬੇਸ਼ੱਕ ਕੋਈ ਜੁਰਿਸਡਿਕਸ਼ਨ ਰੇਲਵੇ ਦੀ ਵੀ ਹੋਵੇ ਤੇ ਅਦਰਵਾਈਜ਼ ਜਿਹੜਾ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਸੰਵਿਧਾਨਕ ਜਿਹੜੀ ਕਨਸਟੀਟਿਊਸ਼ਨ ਉਹ ਡੀਸੀ ਦੀ ਹੈ, ਉਹਨੇ ਦੇਖਣਾ ਹੈ ਕ੍ਰਾਈਮ ਹੋਇਆ ਉਹਦੇ ਏਰੀਆ 'ਚ ਹੋਇਆ, ਬੇਸ਼ੱਕ ਕਿਸੇ ਨੂੰ ਲਿਖ ਕੇ ਭੇਜਣਾ ਪਵੇ। ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਇੱਥੇ ਮੌਕੇ ਤੇ ਆਏ ਹਾਂ, ਆ ਲੇਬਰ ਇੱਥੇ ਲੋਡ ਕਰ ਰਹੀ ਸੀ, ਟਰੱਕ ਉਹ ਚਲਾ ਗਿਆ ਇਹਦੀ ਖਾਲੀ ਕਰਕੇ, ਇਹਦੇ 'ਚੋਂ ਅਸੀਂ ਬਾਹਰ ਕਢਵਾਏ ਹੈ।
ਜਿਹੜੇ ਗੱਟੇ ਹੈਗੇ, ਤੇ ਉਹ ਇਹ 'ਚ ਦੋ ਅਸੀਂ ਵੇਟ ਕੀਤੇ ਆ, ਇੱਕ 43 ਕਿਲੋ ਹੈ, ਇੱਕ 44 ਕਿਲੋ, ਜਦ ਕਿ ਹੋਣਾ ਚਾਹੀਦਾ 50 ਕਿਲੋ 650 ਗ੍ਰਾਮ। ਇੰਨਾ ਹੀ ਹੈ, 50 650 ਕਿ 700 ਸਮਥਿੰਗ?
580 ਸ਼ਾਇਦ।
50 580 ਜਾਂ 780 ਕੋਈ ਚਾਹੀਦਾ। ਤਾਂ 7-7 ਕਿਲੋ, 8-8 ਕਿਲੋ ਜਿਹੜਾ ਹੈਗਾ, ਇਹਦੇ 'ਚ ਵੇਟ ਹੀ ਘੱਟ ਹੈ। ਪਹਿਲਾਂ ਤਾਂ ਇਹ 'ਚ ਹੈ ਕੀ, ਇਹ ਵੀ ਖੋਲ੍ਹ ਕੇ ਵੇਖਾਂਗੇ। ਤੇ ਇਹ ਪੰਜਾਬ ਦੀ ਕਿਸਾਨੀ ਨਾਲ ਇਸ ਤੋਂ ਵੱਡਾ ਧੱਕਾ ਕੀ ਹੈ? ਜਿਹੜਾ ਅੰਨਦਾਤਾ ਹੈ, ਉਹ ਤਾਂ ਰੁਲਦਾ ਫਿਰਦਾ, ਧੱਕੇ ਖਾਂਦਾ ਫਿਰਦਾ, ਠੀਕ ਹੈ। ਆਹ ਜਿਹੜੇ ਠੱਗ ਵਿਚਾਲੇ ਬੈਠੇ ਹੈ ਤੇ ਆਹ ਇੱਥੇ ਆਹ ਕੁਛ 7-7 ਕਿਲੋ ਜਿਹੜਾ ਹੈਗਾ ਕਿ ਕਿਹੜੇ ਖਾਤੇ 'ਚ ਜਾਊਗਾ ਇਹ? ਕਿਹੜਾ ਇਹਨਾਂ ਦਾ ਜਿਹੜਾ ਮਿਨਿਸਟਰ ਹੈਗਾ ਫੂਡ ਸਪਲਾਈ ਦਾ, ਕੌਣ ਅੱਜ ਕੱਲ੍ਹ? ਕੋਈ ਠੱਗ ਹੀ ਹੋਣਾ। ਸਭ ਤੋਂ ਵੱਡੇ ਠੱਗ ਜਿਹੜੇ ਹੁੰਦੇ ਫੂਡ ਸਪਲਾਈ ਦੇ ਹੁੰਦੇ, ਅੱਗੇ ਉਹ ਆਸ਼ੂ ਹੁੰਦਾ ਸੀਗਾ। ਤੋ ਜਿਹੜਾ ਵੀ ਜ਼ਿੰਮੇਵਾਰ ਹੈ ਥੱਲਿਓਂ ਲੈ ਕੇ ਉੱਪਰ ਤੱਕ, ਇਹਦੀ ਜਿਹੜੀ ਜਾਂਚ ਹੋਣੀ ਚਾਹੀਦੀ ਹੈ। ਇਹ 7-7 8-8 ਕਿਲੋ ਇਹ ਜਿਹੜੀ ਟ੍ਰੇਨ ਖੜੀ ਹੈ, ਇਹਨੂੰ ਅਸੀਂ ਹੁਣ ਜਾਣ ਨਹੀਂ ਦੇਵਾਂਗੇ। ਸਾਰੀ ਦੀ ਸਾਰੀ ਟ੍ਰੇਨ ਜਿਹੜੀ ਹੈਗੀ ਹੈ ਚੈੱਕ ਹੋਊਗੀ, ਦੇਖਿਆ ਜਾਊਗਾ ਕੀ ਹੈ। ਇਹ ਸਾਰੇ ਦੇ ਸਾਰੇ ਪੰਜਾਬ 'ਚ ਜੋ ਹੋ ਰਿਹਾ ਉਹਦਾ ਇੱਕ ਨਮੂਨਾ ਜਿਹੜਾ ਹੈ, ਸ਼ਾਇਦ ਇੱਥੋਂ ਅਸੀਂ ਸਫਲ ਹੋਵਾਂਗੇ ਜੇ ਇਹਨਾਂ ਨੇ ਕੋਈ ਹੋਰ ਧੱਕਾ ਕਰਕੇ ਜਾਂ ਕੋਈ ਹੋਰ ਜ਼ਬਰਦਸਤੀ ਕਰਕੇ ਸਾਡੇ ਤੇ ਕੋਈ ਉਹੋ ਜਿਹੀ ਕਾਰਵਾਈ ਨਾ ਕੀਤੀ। ਇਹੀ ਕਰ ਸਕਦੇ, ਜੇਲ੍ਹ ਸੁੱਟਣਗੇ, ਲੋਕਾਂ ਕੋਲ ਪਤਾ ਜਾਊਗਾ ਹੀ, ਗੱਲ ਤਾਂ ਸਾਹਮਣੇ ਆਈ ਗਈ ਹੈ। ਤੇ ਇਹ ਗੱਲ ਜਿਹੜੀ ਹੈਗੀ ਹੈ ਕਿਸਾਨ ਯੂਨੀਅਨਾਂ ਤੱਕ ਵੀ ਜਾਣੀ ਚਾਹੀਦੀ ਹੈ, ਕਿਸਾਨਾਂ ਨੂੰ ਵੀ ਇੱਥੇ ਆਉਣਾ ਚਾਹੀਦਾ ਹੈ ਕਿ ਕਿਵੇਂ ਅਸੀਂ ਲੁੱਟੇ ਠੱਗੇ ਜਾ ਰਹੇ ਹਾਂ, ਅਸੀਂ ਅੰਦੋਲਨ ਕਰਦੇ ਫਿਰਦੇ ਹਾਂ, ਆਹ ਠੱਗ ਵਿਚਾਲੇ ਜਿਹੜੀਆਂ ਜੋਕਾਂ ਤੁਹਾਡੀਆਂ ਆਪਦੀਆਂ ਆ ਪਨਗਰੇਨ ਦੇ ਨਾਂ ਤੇ ਜਿਹੜੀ ਪੰਜਾਬ ਦੀ ਜਿਹੜੀ ਹੈਗੀ ਹੈ ਇਹ ਸਭ ਤੋਂ ਵੱਡੀ ਜਿਹੜੀ ਜੋਕ ਚਿੰਬੜੀ ਹੋਈ ਹੈ, ਲਹੂ ਪੀ ਰਹੀ ਹੈ ਤੁਹਾਡੇ ਲੋਕਾਂ ਦਾ। ਤੁਸੀਂ ਤਾਂ ਮਰਗੇ ਨੂੰ ਉਪਜਾਉਂਦੇ ਤੇ ਇਹ ਜਿਹੜੇ ਆ ਆਰਾਮ ਨਾਲ 7-7 8-8 ਕਿਲੋ ਘਰੇ ਕੱਢ ਕੇ ਇਹਨਾਂ ਦੇ ਅਫਸਰ ਜਿਹੜੇ ਹੈਗੇ ਆ, ਇਹ ਪੋਲੀਟੀਸ਼ੀਅਨਾਂ ਨਾਲ ਵੰਡ ਕੇ ਇਹ ਗੰਦ ਸਾਰਾ ਇਕੱਠੇ ਹੋ ਕੇ ਖਾਣਗੇ। ਇਸ ਕਰਕੇ ਇਸ ਟ੍ਰੇਨ ਤੋਂ ਸ਼ੁਰੂ ਹੋਈ ਕਾਰਵਾਈ, ਗਾਂਹ ਕੀ ਕੁਛ ਹੋਊਗਾ ਬਾਅਦ ਦੀ ਗੱਲ ਹੈ, ਪਰ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਵੀ ਹੁਣ ਆਉਂਦੇ ਇਹਨਾਂ ਦੇ ਅਫੀਸਰ ਪੁੱਛਦੇ ਆ ਕੀ ਕਹਿੰਦੇ ਆ, ਤੇ ਉਹ ਜਿਹੜੇ ਅਸੀਂ ਚਾਰੇ ਟਰੱਕ ਵਾਪਸ ਗਏ ਉਹਨਾਂ ਬਾਰੇ ਕੀ ਕਾਰਵਾਈ ਕਰਦੇ ਆ, ਔਰ ਇਹ ਜਿਹੜੀ ਟ੍ਰੇਨ ਹੈ ਇਹਨੂੰ ਸਾਰੀ ਦੀ ਸਾਰੀ ਜਿਹੜੀ ਹੈਗੀ ਹੈ ਦੁਬਾਰਾ ਜਿਹੜਾ ਹੈਗਾ ਇਹਨੂੰ ਚੈੱਕ ਕਰਾਵਾਂਗੇ ਅਸੀਂ, ਪੂਰੀ ਹੋ ਕੇ ਸਮਾਨ ਚੈੱਕ ਹੋ ਕੇ ਜਾਊਗਾ। ਗੁਜਰਾਤ ਜਾ ਰਹੀ ਹੈ, ਉੱਥੇ ਵੀ ਤਾਂ ਲੋਕਾਂ ਨੇ ਖਾਣੀ ਹੈ। ਜਿਹੜੀ ਚੀਜ਼ ਹੈਗੀ ਉਹ ਠੀਕ ਜਗ੍ਹਾ ਚਾਹੀਦੀ, ਗੌਰਮੈਂਟ ਦੀ ਜ਼ਿੰਮੇਵਾਰੀ, ਪਰ ਗੌਰਮੈਂਟ ਕਿਉਂਕਿ ਵਿਕ ਚੁੱਕੀ ਹੈ ਔਰ ਰਾਜਨੀਤਿਕ ਦੱਲੇ ਜਿਹੜੇ ਹੈਗੇ ਗੌਰਮੈਂਟ ਨੂੰ ਚਲਾ ਰਹੇ ਆ, ਇਸ ਕਰਕੇ ਜਿਹੜਾ ਅੱਜ ਪੰਜਾਬ ਦੇ ਵਿੱਚ ਆਮ ਲੋਕਾਂ ਨੂੰ ਖੜੇ ਹੋ ਕੇ ਇਹ ਲੜਾਈ ਲੜਨੀ ਪੈਣੀ ਹੈ ਔਰ ਅਸੀਂ ਇਹਦੀ ਸ਼ੁਰੂਆਤ ਕਰਦੇ ਹਾਂ।
ਜਿਹੜੇ ਟਰੱਕ ਸੀਗੇ ਤੁਹਾਡੇ ਆਏ ਤੋਂ ਗਏ ਜਾਂ ਤੁਹਾਡੇ ਤੋਂ ਪਹਿਲਾਂ ਚਲੇ ਗਏ, ਕਿਸ ਤਰ੍ਹਾਂ?
ਉਹ ਟਰੱਕ ਸਾਡੇ ਆਉਣ ਤੋਂ ਪਹਿਲਾਂ ਚਲੇ ਗਏ ਸੀ। ਸਾਨੂੰ ਜਦੋਂ ਇਨਫੋਰਮੇਸ਼ਨ ਦਿੱਤੀ, ਅਸੀਂ ਚੀਮੇ ਪਿੰਡ ਵਾਲੇ ਪਾਸੇ ਫਿਰਦੇ ਸੀਗੇ ਤੇ ਉਹ ਥੋੜਾ ਆਉਣ 'ਚ ਟਾਈਮ ਲੱਗ ਗਿਆ ਤੇ ਉਦੋਂ ਪਹਿਲਾਂ ਚਲੇ ਗਏ। ਪਰ ਇਹਨਾਂ ਦਾ ਪਤਾ ਨਾ, ਜਿਹੜੇ ਬੰਦੇ ਇਹਨਾਂ ਦੇ ਇੱਥੇ FCI ਦੇ ਅਫੀਸਰ ਖੜੇ ਆ, ਉਹਨਾਂ ਨੂੰ ਪਤਾ ਹੈ, ਉਹਨਾਂ ਨੇ ਕੰਪਲੇਂਟ ਕੀਤੀ ਹੈ। ਇੱਥੇ ਮੌਜੂਦਾ ਖੜੇ ਭਾਈ ਸਾਹਿਬ, ਪੁੱਛ ਲਿਆ ਤੁਸੀਂ ਇਹਨਾਂ ਤੋਂ। ਤੋ ਇਹ ਵੀ ਮੇਰੇ ਖਿਆਲ ਵਿੱਚ ਜੋ ਐਜ਼ ਪਰ ਅਫੀਸਰ ਮੈਂ ਆਪਣੀ ਜਾਣਕਾਰੀ ਰੱਖਦਾ, ਤੇ ਜਿਹੜੀ ਇਹਨਾਂ ਨੇ ਰਿਪੋਰਟ ਬਣਾਉਣੀ ਹੈ, ਇਹਨਾਂ ਨੂੰ ਜੋ ਗਰਾਊਂਡ ਰਿਐਲਿਟੀ ਹੈ ਉਹ ਰਿਪੋਰਟ ਬਣਾ ਕੇ ਦੇਣੀ ਚਾਹੀਦੀ ਹੈ। ਅਦਰਵਾਈਜ਼ ਇਹਨਾਂ ਤੇ ਕੋਈ ਪ੍ਰੈਸ਼ਰ ਹੋਵੇ ਨਾ ਹੋਵੇ, ਮੈਨੂੰ ਉਹਦੇ ਬਾਰੇ ਜਾਣਦਾ ਨਹੀਂ ਕੀ ਲਿਖਣਗੇ, ਪਰ ਬਣਦਾ ਇਹ ਹੈ ਕਿ ਜੋ ਇੱਥੇ ਵਾਪਰਿਆ, ਚਾਰ ਟਰੱਕ ਜਿਹੜੇ ਇਹਨਾਂ ਨੇ ਵਾਪਸ ਕਰਵਾਏ ਆਪ ਸ਼ਿਕਾਇਤ ਕਰਕੇ, ਉਹਦੀ ਰਿਟਨ ਕੰਪਲੇਂਟ ਜਿਹੜੀ ਹੈਗੀ ਹੈ ਆਪਣੇ ਡਿਪਾਰਟਮੈਂਟ ਨੂੰ ਵੀ ਦੇਣ, ਕਾਪੀ ਟੂ ਜਿਹੜੀ ਹੈ DC ਨੂੰ ਵੀ ਜਾਵੇ, ਕਾਪੀ ਟੂ SSP ਨੂੰ ਵੀ ਜਾਵੇ, ਕਿਉਂਕਿ ਕ੍ਰਾਈਮ ਹੋਇਆ ਇੱਕ ਜੀ।